It's a continuous.
ਅਸੀਂ ਦੇਖ ਪਾ ਰਹੇ ਹਾਂ ਕਿ ਹਰਿਆਣਾ ਦੇ ਵਿੱਚ ਤੇਜ਼ੀ ਦੇ ਨਾਲ ਇਸ ਤੇ ਕੰਮ ਵੀ ਹੋ ਰਿਹਾ ਤੇ ਕੱਲ ਪਹਿਲਾ ਟੋਲ ਪਲਾਜ਼ਾ ਜਿਹੜਾ ਉਹ ਸ਼ੁਰੂ ਵੀ ਹੋ ਗਿਆ। ਬਾਗੜੀ ਸਾਹਿਬ, ਤੁਹਾਨੂੰ ਨਹੀਂ ਲੱਗਦਾ ਕਿ ਇਹਦੇ ਨਾਲ ਪੰਜਾਬ ਦੇ ਵਿਕਾਸ ਤੇ ਵੀ ਜਿਹੜਾ ਅਸਰ ਪਏਗਾ? ਹਾਲਾਂਕਿ ਅਸੀਂ ਨਹੀਂ ਕਹਿੰਦੇ ਕਿ ਕਿਸਾਨ ਜਿਹੜੇ ਨੇ ਉਹਨਾਂ ਨੂੰ ਮਜਬੂਰ ਕੀਤਾ ਜਾਵੇ, ਜਿੰਨਾ ਮੁਆਵਜ਼ਾ ਉਹਨਾਂ ਦਾ ਬਣਦਾ ਹੈ, ਜਿੰਨਾ ਹੱਕ ਉਹਨਾਂ ਦਾ ਬਣਦਾ ਹੈ, ਉਹ ਉਹਨਾਂ ਨੂੰ ਜ਼ਰੂਰ ਮਿਲਣਾ ਚਾਹੀਦਾ ਹੈ, ਪਰ ਕੋਈ ਹੱਲ ਜਿਹੜਾ ਉਹ ਕਿਉਂ ਨਹੀਂ ਨਿਕਲ ਰਿਹਾ ਬਾਗੜੀ ਸਾਹਿਬ? ਕਿਉਂਕਿ ਅਸੀਂ ਦੇਖ ਰਹੇ ਕਾਫੀ ਦੇਰ ਤੋਂ ਕੋਰਟ ਦੇ ਵਿੱਚ ਹੀ ਇਹ ਕੇਸਿਸ ਜਿਹੜੇ ਨੇ ਉਹ ਚੱਲ ਰਹੇ ਨੇ।
ਜੀ, ਮੈਂ ਇੱਥੇ ਨਾਲ ਹੀ ਇੱਕ ਐਡ, ਜੀ ਬਾਗੜੀ ਸਾਹਿਬ, ਜੀ ਜੀ
ਦੇਖੋ, ਪਹਿਲਾਂ ਮੈਂ ਮੈਂ ਇਹਨਾਂ ਤੇ ਆਨਸਰ ਦੇਣਾ ਚਾਹੁੰਦਾ ਇੱਕ ਮਿੰਟ ਲਈ।
ਹਾਂਜੀ
ਮੈਂ ਇੱਕ ਨਾਲ ਹੀ ਕੁਐਸਚਨ ਐਡ ਕਰ ਦਿੰਦਾ। ਅਗਰ ਆਪਾਂ ਦੇਖੀਏ D P I I T the data ਦੇਖੀਏ ਤੇ ਅਗਰ ਆਪਾਂ ਐਫ ਡੀ I ਦੀ ਗੱਲ ਕੀਤੀ ਜਾਵੇ ਤੇ ਭਾਰਤ ਦੇ ਵਿੱਚ ਜਿਹੜੀ ਐਫ ਡੀ I ਆ, ਉਹਦਾ ਸਿਰਫ ਜ਼ੀਰੋ ਪੁਆਇੰਟ ਚਾਰ ਪਰਸੈਂਟ ਪੰਜਾਬ ਦੇ ਵਿੱਚ ਆਇਆ। ਸੇਮ ਟਾਈਮ ਤੇ ਅਗਰ ਆਪਾਂ ਹਰਿਆਣਾ ਦੇ ਵਿੱਚ ਗੱਲ ਕਰੀਏ ਤੇ ਸੱਤਰ ਹਜ਼ਾਰ ਕਰੋੜ ਦੀ ਐਫ ਡੀ I ਇੱਕ ਜਿਹੜੀ ਲਿਕੁਇਡਿਟੀ ਇਨਫਲੋ ਆ, ਉਹ ਹਰਿਆਣਾ ਦੇ ਵਿੱਚ ਹੋਈ ਹੈ ਤੇ ਪੰਜਾਬ 'ਚ ਕਿੰਨੀ ਹੋਈ ਆ? ਸੱਤ ਹਜ਼ਾਰ ਨੌ ਸੌ ਇਕਹੱਤਰ ਕਰੋੜ। ਇਹ ਡੇਟਾ ਜਿਹੜਾ ਦੋ ਹਜ਼ਾਰ ਉੱਨੀ ਤੋਂ ਦੋ ਹਜ਼ਾਰ ਤੇਈ ਦਸੰਬਰ ਤੱਕ ਦਾ ਹੈ। ਸੋ ਕਿਤੇ ਨਾ ਕਿਤੇ ਆਪਾਂ ਦੇਖ ਨਹੀਂ ਸਕਦੇ ਕਿ ਦਸ ਪਰਸੈਂਟ ਜਿਹੜੀ ਘੱਟ ਐਫ ਡੀ I Punjab ਦੇ ਵਿੱਚ ਆ ਰਹੀ ਵਿੱਚ ਆ ਰਹੀ ਆ, ਮੇਬੀ ਸਾਡੇ ਪੰਜਾਬ ਦਾ ਇਨਫਰਾਸਟ੍ਰਕਚਰ ਉਸ ਦੇ ਕੈਪੇਬਲ ਨਹੀਂ ਹੋਵੇ ਜਾਂ ਫਿਰ ਪੰਜਾਬ ਦੇ ਵਿੱਚ ਜਿਹੜੇ ਪ੍ਰੋਟੈਸਟ ਹੁੰਦੇ ਨੇ, ਸ਼ਾਇਦ ਕੀ ਇਹ ਰੀਜ਼ਨ ਹੋ ਸਕਦੇ ਨੇ?
ਮੈਂ ਵਨ ਬਾਏ ਵਨ ਆਨਸਰ ਦਿੰਦਾ। ਸਭ ਤੋਂ ਪਹਿਲਾਂ ਮੈਂ ਜੋ ਉਹਨਾਂ ਨੇ ਕਿਹਾ ਕਿ ਵੀ R F C T L A R R act ਲਾਗੂ ਨਹੀਂ ਹੈ, ਇਹਨਾਂ ਨੂੰ ਅਠਾਈ ਅੱਠ ਦੋ ਹਜ਼ਾਰ ਪੰਦਰਾਂ ਵਾਲਾ ਮੈਂ ਨੋਟੀਫਿਕੇਸ਼ਨ ਰੈਫਰ ਕਰਦਾ, ਜਿਹੜੀਆਂ ਰਿਪਲਾਈਆਂ ਤੁਹਾਡੇ ਹਾਇਰ ਮਿਨਿਸਟਰੀ ਨੇ ਦਿੱਤੀਆਂ, ਲੈਟਰਾਂ ਇਸ਼ੂ ਕੀਤੀਆਂ, ਕਿਉਂਕਿ ਜਿਹੜੇ ਅਵਾਰਡ ਜਿੰਨੇ ਵੀ ਪਾਸ ਹੋਏ ਨੇ ਉਹ R F C T L R L A R R act ਦੇ ਦੋ ਹਜ਼ਾਰ ਤੇਰਾਂ ਦੇ ਅਧੀਨ ਹੀ ਪਾਸ ਹੋਏ ਆ। ਪਾਸ ਹੀ ਨਹੀਂ, ਇਹ ਤਾਂ ਸੁਪਰੀਮ ਕੋਰਟ ਨੇ ਉੱਨੀ ਸੌ ਅਠੱਤਰ 'ਚ ਫੁੱਲ ਬੈਂਚ ਨੇ ਜੱਜਮੈਂਟ ਕਰਤੀ ਸੀ, ਐਕੁਜੀਸ਼ਨ ਜਿੱਥੇ ਮਰਜ਼ੀ ਹੋਵੇ, ਜਿਹੜਾ ਅਵਾਰਡ ਤੇ ਕੰਪਨਸੇਸ਼ਨ ਤੈਅ ਹੋਣੀ ਹੈ ਉਹ ਪੁਰਾਣੇ ਲੈਂਡ ਐਕੁਜੀਸ਼ਨ ਐਕਟ ਦੇ ਵਿੱਚ, ਹੁਣ ਨਵੇਂ ਦੇ ਵਿੱਚ, ਕਿਉਂਕਿ ਤੁਸੀਂ ਇੱਕ ਕਿਸੇ ਵੀ ਬੰਦੇ ਦੇ ਨਾਲ ਡਿਸਕ੍ਰਿਮੀਨੇਸ਼ਨ ਨਹੀਂ ਕਰ ਸਕਦੇ। ਔਰ ਇਹਨਾਂ ਨੂੰ ਇਸ ਗੱਲ ਦੀ ਮੈਂ ਕਲੈਰੀਫਿਕੇਸ਼ਨ ਕਰ ਦਿੰਦਾ ਕਿ ਵੀ ਇਹ ਪੜ੍ਹ ਲਓ ਤੁਸੀਂ, ਇਹਨਾਂ ਦੀਆਂ ਲੈਟਰ ਦੋ ਹਜ਼ਾਰ ਚੌਵੀ ਚ ਵੀ ਆ ਗਈਆਂ ਕਿ R F C T L A R R act ਹੀ ਲਾਗੂ ਹੈ। ਇਹ ਇਹ ਫੋਰਥ ਸ਼ਡਿਊਲ ਦੇ ਵਿੱਚ ਸੈਵਨਥ ਐਂਟਰੀ ਤੇ ਹੈ ਨੈਸ਼ਨਲ ਹਾਈਵੇਜ਼ ਐਕਟ, ਚਾਰ ਪੇਜਾਂ ਦਾ ਐਕਟ ਹੈ। ਕੰਪਨਸੇਸ਼ਨ ਤਾਂ ਤੈਅ ਤੁਹਾਡੀ ਤੁਹਾਡੇ ਆਫੀਸਰਾਂ ਨੇ ਹੀ ਇਹਦੇ ਵਿੱਚ ਫਸਟ ਸ਼ਡਿਊਲ ਦੇ ਅਕੋਰਡਿੰਗਲੀ ਲਿਪਾ ਪੋਚੀ ਕਰਕੇ ਕੀਤੀ ਹੋਈ ਹੈ। ਇੱਕ ਗੱਲ। ਦੂਜੀ ਗੱਲ ਤੁਸੀਂ ਪੁੱਛਿਆ ਵੀ ਕੀ ਇਹ ਜਿਹੜੀ ਡਿਵੈਲਪਮੈਂਟ ਹੈ ਇਹ ਰੁਕਣੀ ਚਾਹੀਦੀ ਹੈ। ਪੰਜਾਬ ਦਾ ਕਿਸਾਨ ਬਿਲਕੁਲ ਡਿਵੈਲਪਮੈਂਟ ਦੇ ਅਗੇਂਸਟ ਨਹੀਂ। ਸਭ ਤੋਂ ਮੋਢੀ ਪੰਜਾਬ ਦੀ ਹਿਸਟਰੀ ਪੜ੍ਹ ਕੇ ਦੇਖ ਲਓ, ਜਦੋਂ ਸਭ ਤੋਂ ਪਹਿਲਾਂ ਦੇਸ਼ ਦੀ ਲੜਾਈ ਵਾਸਤੇ ਜਦੋਂ ਕ੍ਰਾਈਸਿਸ ਸੀਗੇ, ਸਭ ਤੋਂ ਜ਼ਿਆਦਾ ਸੋਨਾ ਤੇ ਜਿਹੜਾ ਫੰਡ ਹੈ ਪੰਜਾਬ ਨੇ ਕੰਟਰੀਬਿਊਟ ਕੀਤਾ ਸੀ। ਔਰ ਪੰਜਾਬ ਦੇ ਨਾਲ ਅੱਜ ਜਿਹੜੀ ਜ਼ਿਆਦਤੀ ਹੋ ਰਹੀ ਹੈ, ਤੁਸੀਂ ਤੁਸੀਂ ਫਿਰ ਕਿਉਂ ਯੂਪੀ ਦੇ ਵਿੱਚ ਕਿਉਂ ਪ੍ਰੋਵਾਈਡ ਕਰ ਰਹੇ ਹੋ? ਤੁਸੀਂ ਹਾਇਰ ਰੇਟ, ਤੁਸੀਂ ਪੰਜਾਬ ਦੇ ਨਾਲ ਏਦਾਂ ਵਿਤਕਰਾ ਜਿਹੜਾ ਪੰਜਾਬ ਦੇ ਨਾਲ ਨਹੀਂ ਹੋਣਾ ਚਾਹੀ ਹੋਣਾ ਚਾਹੀਦਾ। ਪੰਜਾਬ ਡਿਵੈਲਪਮੈਂਟ ਦੇ ਅਗੇਂਸਟ ਨਹੀਂ, ਪੰਜਾਬ ਤਾਂ ਡਿਵੈਲਪਮੈਂਟ ਕਰਨ ਵਾਸਤੇ ਸਭ ਤੋਂ ਮੋਢੀ ਹੈ ਔਰ ਅਸੀਂ ਬਿਲਕੁਲ ਇਸ ਦੇ ਅਗੇਂਸਟ ਨਹੀਂ ਵੀ ਇੱਥੇ ਇਨਵੈਸਟਮੈਂਟ ਨਾ ਹੋਵੇ। ਇਹ ਗੱਲ ਤਾਂ ਜੱਗ ਜ਼ਾਹਰ ਹੋ ਚੁੱਕੀ ਹੈ ਕਿ ਪੰਜਾਬ ਦੇ ਨਾਲ ਸੈਂਟਰ ਦਾ ਰਵੱਈਆ ਕੀ ਹੈ ਹੁਣ ਤੱਕ, ਉਹ ਪੂਰਾ ਟੋਟਲ ਨੈਸ਼ਨਲ ਪ੍ਰੋਜੈਕਟ ਨੂੰ ਛੱਡ ਕੇ ਓਵਰਆਲ ਵੀ ਇੱਕ ਵਾਰ ਆਨਲਾਈਨ ਚੈੱਕ ਕਰ ਲਿਓ ਵੀ ਹੋ ਕੀ ਰਿਹਾ। ਸੋ ਇਸ ਕਰਕੇ ਮੈਂ ਗੱਲ ਆਪਣੇ ਆਪ ਨੂੰ ਕਨਫਾਈਨ ਇਹ ਕਰਦਾ, ਜੋ ਜਿੰਨੇ ਅਵਾਰਡ ਪੰਜਾਬ ਦੇ ਵਿੱਚ ਹੋਏ ਨੇ, ਤੁਸੀਂ ਇਹਨਾਂ ਨੂੰ ਰਿਵਾਈਜ਼ ਕਰਕੇ ਜੋ ਕਾਨੂੰਨ ਕਹਿੰਦਾ ਉਸ ਮੁਤਾਬਕ ਕਰ ਦਿਓ। ਪੰਜਾਬ ਦੀ ਜਿਹੜੀ ਬਜ਼ਾਰੂ ਕੀਮਤ ਹੈ ਉਹ ਕਮੇਟੀਆਂ ਕਨਸਟੀਟਿਊਟ ਕਰਕੇ, ਜਿਹਦੇ ਵਿੱਚ ਐਮਪੀ, ਐਮਐਲਏ, ਡੀਸੀ, ਐਸਡੀਐਮ ਤੇ ਚੇਅਰ ਚੇਅਰਮੈਨ ਬਲਾਕ ਸਮਿਤੀ ਦਾ ਜਾਂ ਪੰਚਾਇਤ ਮੈਂਬਰ, ਇਹਨਾਂ ਤੋਂ ਗਠਨ ਕਰਾ ਕੇ ਪ੍ਰੋਵਾਈਡ ਕਰ ਦਿਓ ਆਰ ਐਂਡ ਆਰ। ਅੱਛਾ, ਤੁਸੀਂ ਕਹਿੰਦੇ ਹੋ ਵੀ ਆਰ ਐਂਡ ਆਰ ਜਿਹੜੀ ਤੁਸੀਂ ਫਿਰ ਆਹ ਅੰਮ੍ਰਿਤਸਰ ਅੰਮ੍ਰਿਤਸਰ ਜਾਮਨਗਰ ਵਾਸਤੇ ਐਸ ਆਈ ਏ ਕੀਤੀ ਹੈ, ਤਾਂ ਉਹਦੇ ਵਿੱਚ ਚਾਰ ਸੌ ਪੇਜਾਂ ਦੇ ਵਿੱਚ ਐਡੇ ਐਡੇ ਪੈਰੇ ਕਿਉਂ ਲਿਖਿਆ ਵੀ ਅਸੀਂ ਆਰ ਅਸੀਂ ਸੈਕੰਡ ਸ਼ਡਿਊਲ 'ਚ ਘਰ ਵੱਟੇ ਕਰ ਦੇਵਾਂਗੇ? ਸੋਲਾਂ ਸੌ ਕਰੋੜ ਦਾ ਬਜਟ ਕਿਉਂ ਰੱਖਿਆ ਆਰ ਐਂਡ ਆਰ ਦਾ ਤੁਸੀਂ ਫਿਰ?
ਬਾਗੜੀ ਜੀ, ਮੈਨੂੰ ਇੱਕ ਛੋਟੀ ਜਿਹੀ ਗੱਲ ਹੋਰ ਸਮਝਾਓ, ਕੀ ਪੰਜਾਬ ਸਰਕਾਰ ਚਾਹੇ ਤਾਂ ਇਹ ਜੋ ਰੇਟ ਹੈ ਉਹ ਰਿਵਾਈਜ਼ ਕਰ ਸਕਦੀ ਹੈ?
ਤੁਸੀਂ ਉਦੋਂ ਪਰਮਿਸ਼ਨ, ਕਿਉਂਕਿ ਤੁਹਾਨੂੰ ਪਰਮਿਸ਼ਨ ਨਹੀਂ ਸੀ ਮਿਲਦੀ।
ਕਿਉਂਕਿ ਜਿਸ ਤਰ੍ਹਾਂ ਅਸੀਂ ਕਹਿ ਰਹੇ ਹਾਂ ਕਿ ਪਾਵਰ ਜਿਹੜੀਆਂ ਨੇ ਉਹ ਪੰਜਾਬ, ਮਤਲਬ ਯਾਨੀ ਕਿ ਸਟੇਟ ਗਵਰਨਮੈਂਟ ਕੋਲ ਨੇ।
Yes, Punjab government chief secretary ਸਾਹਿਬ ਤੋਂ ਪੁੱਛੋ ਕਿ ਜਿਹੜਾ ਤੁਸੀਂ ਜਦੋਂ ਮਤਲਬ ਆਹ ਬੈਨੀਪਾਲ ਵਾਲਾ, ਮੋਹਾਲੀ ਵਾਲਾ, ਜਿਹਨੇ ਰੇਟ ਜ਼ਿਆਦਾ ਦੇ ਦਿੱਤੇ, ਐਂਟੀ ਰੇਟਡ ਅਵਾਰਡ ਕਰਤੇ ਸੀ, ਨੈਸ਼ਨਲ ਹਾਈਵੇ ਨੇ ਹਾਈ ਸੁਪਰੀਮ ਹਾਈ ਕੋਰਟ ਆ ਕੇ ਉਹ ਕੇਸ ਦਾਇਰ ਕੀਤਾ ਜਿਹਦੇ ਵਿੱਚ ਆਹ ਆਰਡਰ ਹੋ ਰਹੇ ਨੇ। ਅਸਲ 'ਚ ਕੋਰਟ ਤਾਂ ਬਣੀ ਹੋਈ ਆ ਲੋਕਾਂ ਨੂੰ ਬਚਾਉਣ ਵਾਸਤੇ, ਉੱਥੇ ਨੈਸ਼ਨਲ ਹਾਈਵੇ ਤੇ ਪੰਜਾਬ ਗਵਰਨਮੈਂਟ ਦੋਹੇ ਇਹ ਖੇਲ ਖੇਡ ਰਹੇ ਨੇ ਔਰ ਕੋਰਟ ਦੇ ਮੋਢੇ ਤੇ ਰੱਖ ਕੇ ਚਲਾ ਰਹੇ ਨੇ ਵੀ ਇਹਨਾਂ ਨੂੰ ਇਹਨਾਂ ਦੇ ਅਗੇਂਸਟ ਕਾਰਵਾਈ ਕਰੋ। ਉੱਥੇ ਵੀ ਰਾਈਟ ਨਹੀਂ ਲਿਆ ਜਾ ਸਕਦਾ ਜਿਹੜਾ ਰਾਈਟ ਟੂ ਮਤਲਬ ਪੀਸਫੁਲ ਪ੍ਰੋਟੈਸਟ ਹੈ। ਪੰਜਾਬ ਗਵਰਨਮੈਂਟ ਨੇ ਉਹ ਕੇਸ ਦੇ ਵਿੱਚ ਉਹ ਅਵਾਰਡ ਤੋੜੇ, ਤੋੜ ਕੇ ਨਵੇਂ ਵੀ ਬਣੇ। ਤੁਸੀਂ ਅਵਾਰਡ ਤੋੜ ਕੇ ਕਾਨੂੰਨ ਦੇ, ਅਸੀਂ ਕੋਈ ਭਿੱਖਿਆ ਨਹੀਂ ਮੰਗ ਰਹੇ। ਪੰਜਾਬ ਦਾ ਕਿਸਾਨ ਪੰਜਾਬ ਦਾ ਕਿਸਾਨ ਕਹਿੰਦਾ ਕਿ ਤੁਸੀਂ ਕਾਨੂੰਨ ਦੇ ਮੁਤਾਬਕ ਜੋ ਉਹਨਾਂ ਦੇ ਰਾਈਟ ਕਾਨੂੰਨ ਨੇ ਪੰਜ ਸੌ ਪੰਤਾਲੀ ਐਮਪੀਆਂ ਨੇ ਦਿੱਤੇ ਨੇ, ਉਹ ਦੇ ਦਿਓ ਤੁਸੀਂ।
ਜੀ ਠੀਕ ਹੈ, ਬਹੁਤ ਸ਼ੁਕਰੀਆ ਬਾਗੜੀ ਸਾਹਿਬ ਸਾਡੇ ਨਾਲ ਜੁੜਨ ਦੇ ਲਈ। ਇੱਕ ਆਖਰੀ ਰਿਐਕਸ਼ਨ ਜਿਹੜਾ ਅਰੁਣ ਗੋਸਾਈ ਜੀ ਤੋਂ ਲੈ ਲੈਂਦੇ ਹਾਂ। ਅਰੁਣ ਜੀ, ਅੱਜ ਵੀ ਕੋਰਟ ਦੇ ਵਿੱਚ ਇਹੀ ਕਿਹਾ ਗਿਆ ਸੀਗਾ ਕਿ ਕਿਸਾਨਾਂ ਨੂੰ ਉੱਥੋਂ ਉਠਾ ਦਿੱਤਾ ਜਾਏਗਾ, ਇਸ ਧਰਨੇ ਨੂੰ ਖਤਮ ਕਰਵਾ ਦਿੱਤਾ ਜਾਏਗਾ, ਪਰ ਨਹੀਂ ਹੋ ਪਾਇਆ। ਕੀ ਐਨ ਐਚ ਏ ਆਈ ਕੋਈ ਹੋਰ ਵੀ ਪਟੀਸ਼ਨ ਜਿਹੜੀ ਹੈ ਉਹ ਕੋਰਟ ਦੇ ਵਿੱਚ ਪਾਏਗੀ, ਕੋਈ ਐਪਲੀਕੇਸ਼ਨ ਪਾਏਗੀ, ਜਾਂ ਫਿਰ ਇਸ ਤੇ ਕਦੋਂ ਸੁਣਵਾਈ ਹੋਣੀ ਹੈ, ਕਦੋਂ ਰਿਪਲਾਈ ਜਿਹੜਾ ਉਹ ਫਾਈਲ ਕਰਨਾ ਹੈ?
ਨਿਕਿਤਾ ਜੀ, ਮੈਂ ਫਿਲਹਾਲ ਐਨ ਐਚ ਏ ਆਈ ਨੂੰ ਰਿਪਰੈਜ਼ੈਂਟ ਨਹੀਂ ਕਰ ਰਿਹਾ, ਨਾ ਹੀ ਮੈਂ ਸੈਂਟਰਲ ਗਵਰਨਮੈਂਟ ਨੂੰ ਰਿਪਰੈਜ਼ੈਂਟ ਕਰ ਰਿਹਾ, ਬਟ ਬਤੌਰ ਸੈਂਟਰਲ ਗਵਰਨਮੈਂਟ ਦਾ ਵਕੀਲ ਹੋਣ ਕਾਰਨ ਮੈਂ ਜੋ ਆਪਣੇ ਪੱਖ ਰੱਖਿਆ, ਮੈਂ ਉਹਦੇ ਬਾਰੇ ਦੱਸਿਆ ਕਿ ਐਨ ਐਚ ਏ ਆਈ ਦਾ ਜਿਹੜਾ ਬੇਸਿਕਲੀ ਕੰਮ ਕਰਨ ਦਾ ਤਰੀਕਾ ਕੀ ਹੈ ਔਰ ਸਾਰੀ ਐਕਵੀਜ਼ੀਸ਼ਨ ਦਾ ਜਿਹੜਾ ਮੂਲ ਹੈ ਉਹ ਨੈਸ਼ਨਲ ਹਾਈਵੇ ਐਕਟ ਦੇ ਆਧਾਰਿਤ ਹੈ, ਉਹਦੇ ਹਿਸਾਬ ਨਾਲ ਉਹਦੀ ਐਕਵੀਜ਼ੀਸ਼ਨ ਹੁੰਦੀ ਹੈ। ਬਾਕੀ ਜਿਹੜਾ ਐਨ ਐਚ ਏ ਆਈ ਨੇ ਕਾਰਵਾਈ ਕਰਨੀ ਹੈ, ਉਹਦੇ ਬਾਰੇ ਜਾਣਕਾਰੀ ਐਨ ਐਚ ਏ ਆਈ ਦੇ ਸਕਦੀ ਹੈ।